ਕਹਿੰਦਾ ਇਹ ਬੋਲਿਆ ਕਿ ਇਹ ਬੋਲਿਆ ਇਹ ਬੋਲਿਆ ਦੇ ਸਰਕੇ ਬੁਰਜਾਵਾ ਜਿੰਦਾਬਾਦ ਅੱਜ ਵਾਤੇ ਕਰੇ ਨਾਰੇ ਲਾ ਜਾ ਰਹੇ ਹੈ ਤਸਵੀਰਾਂ ਦੇਖਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਸਪੱਸ਼ਟ ਪਤਾ ਲੱਗ ਰਿਹਾ ਕਿ ਬੋਰਡ ਵੀ ਲੱਗੇ ਹੋਏ ਨੇ ਕਿਸਾਨਾਂ ਨੂੰ ਨਫ਼ਰਤ ਕਰਨ ਵਾਲੇ ਰਾਜਾ ਵੜਿੰਗ ਲੁਧਿਆਣਾ ਵਿੱਚੋਂ ਐਂਟਰੀ ਦਾ ਜਿਹੜਾ ਬੋਰਡ ਹੈ ਲੱਗਿਆ ਉਹ ਸਾਈਡ ਤੋਂ ਹੈ ਇੱਥੇ ਸਾਈਡ ਤੋਂ ਹੈ ਉਹੋ ਸਾਈਡ ਤੋਂ ਹੈ ਤੁਹਾਡਾ ਨਾਮ ਲੱਗੇ ਰਿਹਾ ਦੇਖ ਸਕਦੇ ਹੋ ਬਈ ਤੁਹਾਡਾ ਨਾਮ ਕੀ ਆ ਨਾਮ ਕੀ ਹੈ ਤੁਹਾਡਾ ਨਾਮ ਕੀ ਹੈ ਤੁਹਾਡਾ ਨਾਮ ਕੀ ਹੈ ਜਿੰਦੀ ਨੇ ਰਪੇਸ਼ ਸਿੰਘ ਦੀ ਕੀ ਕਰੇ ਚੋਗੇ ਇਲਜ਼ਾਮ ਲੱਗੇਗਾ ਕਰਾ ਸਰ ਸਰ ਇਲਜ਼ਾਮ ਆ ਰਹੇ ਮੇਰੇ ਪੁਲਿਸ ਦਾ ਮਿਲਿਆ ਰਿਹਾ ਹੈ ਇਹ ਵੀ ਜੀ ਦਾ ਗਲਤ ਬਲੇ ਆ ਜਾਓ ਪੁਰਚਾ ਦੇਣਾ ਹੈ ਇਲਜ਼ਾਮ ਲੱਗੇਗਾ ਪਰ ਪਰੇਗੀ ਇਲਜ਼ਾਮ ਲੱਗੇ ਸਰ ਸਰ ਇਲਜ਼ਾਮ ਕੀ ਕਰਨ ਜਾਓਗੇ ਜਿਹੜਾ ਇੱਕ ਪਾਸੇ ਰਾਜੇਪੁਰੇ ਦੇ ਦੇਖੋ ਸੋ ਇੱਕ ਇੱਕ ਪਾਰਕਾ ਜਿਹੜਾ ਜਿਹੜਾ ਰਾਜਾ ਮੈਂਦਾ ਜਿਹੜਾ ਰੋਡ ਤੋਂ ਨਿਕਲ ਰਿਹਾ ਹੈ ਉਸ ਦੇ ਦੌਰਾਨ ਉਸ ਦੇ ਦੌਰਾਨ ਜਿਹੜਾ ਕੀ ਹੈ ਨਾਗਰਬਾਜੀ ਲਾਈ ਜਾ ਰਹੀ ਹੈ ਤਸਵੀਰਾਂ ਦੇ ਦੇਖ ਕੇ ਤੁਸੀਂ ਕਿਹੋ ਜਿਹਾ ਦਾ ਪਰਫੈਕਟ ਸ਼ੋ ਇੰਨਾ ਕੀਤਾ ਜਾ ਰਿਹਾ ਹੈ ਰੋਸ਼ ਜਿਤਾਇਆ ਜਾ ਰਿਹਾ ਹੈ ਇੱਥੇ ਵੱਲੇ ਇਨਸਾਨ ਇੱਥੇ ਵੱਲੇ ਗੱਟੀਆਂ ਦੇ ਵੱਲ ਤੁਸੀਂ ਵੀ ਦੇਖ ਸਕਦੇ ਤੁਸੀਂ ਲਗਾਤਾਰ ਜਿਹੜਾ ਕੀ ਆ ਪੁੱਸ ਨੇ ਵੀ ਜਿਹੜੀ ਆ ਟੱਕੇ ਮੁਕੀ ਮਾਰਨ ਦੀ ਕੋਸ਼ਿਸ਼ ਕੀਤੀ 84 ਜਿਹੜੇ ਨੇ ਲੋਕ ਜਿਹੜੇ ਇੱਥੇ ਵਿਰੋਧ ਕਰ ਰਹੇ ਨੇ ਤੁਸੀਂ ਵੀ ਇਹ ਦੇਖ ਸਕਦੇ ਹੋ ਹਾਏ ਹਾਏ ਇਹ ਜਿਹੜਾ ਨਾਰੇ ਲੈ ਜਾਉਗਾ ਗੱਲਾਂ ਬੰਦੇ ਖਿਲਾਫ ਅੱਜ ਗਲੀਆਂ ਚੰਨੀਆਂ ਆ ਤੂੰ ਜੋ ਖੜੇ ਹੋ ਕੀ ਕਰਨ ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ ਜਿਹੜਾ ਖੜਾ ਹੋਇਆ ਨਮਾਇੰਦਾ ਉਹ ਆਇਆ ਰਾਜਾ ਵੜੰਗ ਰਾਜਾ ਵੜੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹਦੀ ਆ ਕਿ ਰਾਜਾ ਵੜੰਗ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਟੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਟਾਟੇਰੀ ਕੀਤਾ ਤੇ ਤੂੰ ਜਾ ਕੇ ਹੰਦਵਾੜੇ ਦੇ ਵਿੱਚ ਉਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਨੇ ਕਿ ਉਹ ਨਿਰਦੋਸ਼ ਹੈਗਾ ਰਾਜਾ ਵੜਿੰਗ ਤੇਰੀ ਕੋਈ ਭੈਣ ਵਿਦਵਾਨੀ ਹੋਈ ਤੇਰੀ ਕੋਈ ਮਾਂ ਵਿਦਵਾਨੀ ਹੋਈ ਤੂੰ ਕੋਈ ਕਿਸੇ ਬੱਚੇ ਨੂੰ ਯਤਿਮ ਹੋਇਆ ਆਪਣੀ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਿਕਾਬ ਗਾਇਂ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲਿਆਮ ਹੋਏ ਅਜ ਮੇਰਾ ਗਏ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹਦੀ ਆ ਕਿ ਰਾਜਾ ਵੜਿੰਗ ਤੇਰੀ ਵੋਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਉਹ ਇਹ ਕਾਤਲ ਪੰਜਾ ਇਹ ਖੂਨੀ ਪੰਜਾ ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਤੇ ਪੰਜੇ ਨਾਲ ਮਲਾਉਂਦੇ ਹੋ ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਉਤਾਰਿਆ ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ નિર્ਦੋਸ਼ ਸਿੰਘਾਂ ਸਿੰਘਣੀਆਂ ਪਚੰਗੀਆਂ ਦੇ ਕਤਲੇਆਮ ਕੀਤੇ ਦਰਬਾਰ ਸਾਹਿਬ ਤੇ ਟੁਪ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਗੁਰੂ ਗਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ ਏ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਦੀ ਆ ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਰਾਜਾ ਬੜੰਗ ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਇਹ ਸਾਰਾ ਕਾਫਲਾ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮੀਡੀਅਮ ਦੇ ਨਾਲ ਇਹਨਾਂ ਕਾਤਲਾਂ ਤੋਂ ਬੱਚੋ ਜੋ 84 ਵੀ ਸਾਡੇ ਨਾਲ ਹੋਇਆ ਰੱਬ ਨਾ ਕਰੇ ਕਿਸੇ ਦਸ਼ਮਨ ਨਾਲ ਵੀ ਹੋਵੇ ਇਹ ਕਾਤਲ ਕਾਂਗਰਸੀਆਂ ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ ਕੋਈ ਭੈਣ ਦੀ ਇੱਜ਼ਤ ਨਹੀਂ ਕੋਈ ਧੀ ਦੀ ਇੱਜ਼ਤ ਨਹੀਂ ਨਾ ਕਾਤਲਾਂ ਤੋਂ ਬੱਚੋ ਕੀ ਕਹਿਣਾ ਚਾਹੁੰਗੇ ਰਾਜਵਿੰਗ ਅੱਜ ਰੋਡ ਸ਼ੋਅ ਕਰ ਰਹੇ ਨੇ ਤੁਸੀਂ ਅੱਜ ਕਾਲੀਆਂ ਟਿੰਡੀਆਂ ਲਾ ਕੇ ਖੜੇ ਹੋ ਪਿੱਛੇ ਦੇ ਇਹ ਰਾਜਾ ਵਿਣਗ ਜਿਹੜਾ ਨਾ ਇਹ ਸਿੱਖ ਕੌਮ ਦਾ ਗद्दार ਹੈ ਐਨੇ ਅੱਜ ਤੋਂ 6 ਮਹੀਨੇ ਪਹਿਲਾਂ ਕਿ ਛਿੰਦਵਾਲਾ ਜਾ ਕੇ ਮੱਧ ਪ੍ਰਦੇਸ਼ ਵਿੱਚ ਇਹਨੇ ਕਿਹਾ ਸੀ ਕਿ ਕਮਲਨਾਥ ਜਿਹੜਾ ਇਹਦਾ 1984 ਡੜਾ ਕਤਲਿਆਮ ਹੋਇਆ ਉਹਦੇ ਕੋਈ ਹੱਥ ਨਹੀਂ ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਬੜਿੰਗ ਨੇ ਮੈਂ ਰਾਜਾ ਬੜਿੰਗ ਨੂੰ ਦੱਸਣਾ ਚਾਹਨਾ ਵਾਂ ਜਦੋਂ ਗੁਰਦੁਆਰਾ ਰਕਾਬਿੰਗ ਸਾਹਿਬ ਦਾ ਉੱਪਰ ਜਿਹੜਾ ਹਮਲਾ ਹੋਇਆ ਸੀ ਸੰਜੇ ਸੂਰੀ ਉੱਥੇ ਹਾਜ਼ਰ ਸੀ ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲਿਆਮ ਉੱਥੇ ਕੀਤਾ ਗੋਲੀਆਂ ਮਾਰ ਕੇ ਮਾਰਿਆ ਗਿਆ ਉਸ ਵੇਲੇ ਕਮਲਨਾਥ ਜਿਹੜਾ ਉਦ ਨਾਲ ਖੜਾ ਸੀ ਉਹ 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 ਨਾ ਪੀੜ ਦੀ ਅਗਵਾਈ ਕਰ ਰਿਹਾ ਸੀ ਤੇ ਸਿੱਖਾਂ ਦੇ ਕਤਲ ਨੂੰ ਇਹਨੇ ਕਲੀਨ ਚੇਟ ਦਿੱਤੀ ਰਾਜਾ ਬਲੰਗ ਨੇ ਅੱਜ ਰਾਜਾ ਬਲੰਗ ਨੇ ਪਰਸੋਂ ਇਹ ਗੱਲ ਕਹੀ ਇੱਕ ਇਹ ਗੁਰਨਾਨਕ ਦਾ ਪੰਜਾ ਹੈ ਇਹ ਗੁਰਨਾਨਕ ਦਾ ਪੰਜਾ ਨਹੀਂ ਇਹ ਖੂਨੀ ਪੰਜਾ ਹੈ ਜ ਜਨੇ 1984 ਦੇ ਵਿੱਚ ਸਿੱਖਾਂ ਦਾ 10000 ਸਿੱਖਾਂ ਦਾ ਕਤਲੇਆਮ ਕੀਤਾ ਉਹ ਖੂਨੀ ਪੰਜਾ ਹੈ ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ ਜਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਉਥੇ ਵੀ 10000 ਸਿੱਖਾਂ ਦਾ ਉਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ ਆ ਜੋ ਰਾਜਾ ਬੜੇਗਾ ਜਿਹੜੇ ਪੰਜਾਬ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਉਥੇ ਗੱਡੀਆਂ ਲੈ ਕੇ ਆਏ ਨੇ ਇਹਨਾਂ ਨੂੰ ਸ਼ਰਮ ਮਾਰੀ ਜਿੱਦੇ ਸਿੱਖਾਂ ਨੂੰ ਇਹ ਵਜੇ ਗਦਾਰ ਕੌਮ ਦੇ ਜਿਹੜੇ ਅੱਜ ਲੁਧਿਆਣਾ ਤੋਂ ਇਲੈਕਸ਼ਨ ਲੜ ਰਹੇ ਆ ਏ ਅਸੀਂ ਇਲੈਕਸ਼ਨ ਐ ਤੋਂ ਦੀ ਜਮਾਤ ਜ਼ਬਤ ਹੋਵੇਗੀ ਦੇਖਦੇ ਕਿ ਧਰਮ ਦੇ ਨਾਲ ਸਿਆਸਤ ਕਰਦੇ ਨੇ ਇਹ ਧਰਮ ਦਾ ਲੋਕ ਸਵਾਗਤ ਕਰ ਰਹੇ ਨੇ ਵੈਲਕਮ ਕਰ ਰਹੇ ਨੇ ਇਹ ਲੋਕਾਂ ਦੀ ਬੁੱਧੀ ਪਛਤ ਗਈ ਹੈ ਇਹ ਨੇ ਆਪਣਾ ਧਰਮ ਨਹੀਂ ਦੇਖਦਾ ਆਪਣਾ ਪਹਿਲਾ ਧਰਮ ਦੇਖਣਾ ਚਾਹੀਦਾ ਹੈ ਕਿ ਸਿੱਖਾ ਨਾਲ ਇਹ ਕਾਂਗਰਸ ਨੇ ਕੀ ਕੀਤਾ ਹੈ ਦਰਵਾਜ਼ੇ ਤੇ ਅਟੈਕ ਕੀਤਾ 84 ਕਤਲਿਆਂ ਮੀਤਾ ਹੈ ਅੱਜ ਅਸੀਂ ਕਾਲੀਆਂ ਛੰਡੀਆਂ ਲੈ ਕੇ ਆਏ ਆ ਅਸੀਂ ਰਾਜਾ ਬਣਦਾ ਵਿਰੋਧ ਕਰ ਰਹੇ ਆ ਠੀਕ ਹੈ ਕਿਹੜੀ ਜਗ੍ਹਾ ਗੋ ਬੈਕ ਅਸੀਂ ਇਹ ਖੜੀਆਂ ਆਰਤੀ ਸਲਮੇ ਦੇ ਕੋਲ ਖੜੇ ਹਾਂ ਅਸੀਂ ਤੁਹਾਡੇ ਕੋਲ ਖੜੇ ਹਾਂ ਤੇ ਇਹ ਸਾਰੀ ਜਿਹੜੀ ਕਾਰਵਾਈ ਹੈ ਜਿਹੜੀ ਹੈ ਇਹ ਕਾਂਗਰਸ ਵੱਲੋਂ ਕੀਤੀ ਹੈ ਸਾਡੀਆਂ ਉਹ ਬੀਬੀਆਂ ਜਿਹੜੀ 84 ਦਬਾਵਾਆਂ ਨੇ ਇਹ ਗੁਰਦੀਪ ਕੌਰ ਮੇਰੇ ਸਾਥੀ ਸਾੜੇ ਖੜੇ ਨੇ ਇਹਨਾਂ ਦੇਖਿਓ ਪਰਿਵਾਰ ਅੱਠ ਅੱਠ ਜੀਆਂ ਦਾ ਕਤਲੇਆਮ ਹੋਇਆ ਉਹ ਕਾਂਗਰਸੀ ਜਿਹੜੇ ਦਰੰਦੇ ਨੇ ਲਾਜਾ ਬਣੇ ਕਿ ਕਾਫਲੇ ਦਾ ਕਿੱਦਾਂ ਯਾਰਿਆ ਜੀ ਹਾਂਜੀ ਉਹਦੇ ਕਾਫਲੇ ਦਾ ਕਲੌਕ ਕਰਨਾ ਆ ਕੱਲ੍ਹ ਜੀਆਂ ਚੰਡੀਆਂ ਦਿਖਾ ਕੇ ਜਾਵਾਂਗੇ ਗੋ ਬੈਕ ਰਾਜਾ ਮੈਨੂੰ ਬੜੇਗੇ ਤੋ ਵਾਪਸ ਜਾਓ ਉਹਨਾਂ ਨੇ ਧਰਮ ਬਤਨੀ ਦਾ ਵੀ ਇੱਕ ਬਿਆਨ ਆਇਆ ਜੀ ਆ ਸਾਨੂੰ ਨਹੀਂ ਸੁਣਿਆ ਕਿਹੜਾ ਕੋਲ ਬਿਆਨ ਪਹਿਲਾਂ ਗਲਤ ਗੱਲਾਂ ਕਰਦੇ ਨੇ ਚਲੋ ਸਾਨੂੰ ਨਹੀਂ ਪਤਾ ਸੀ ਜੀ ਸੁ ਉਹਨੇ ਸੁਣਿਆ ਨਾ ਲੇਕਿਨ ਉਹਨੇ ਪਹਿਲਾ ਤੇ ਗੱਲ ਕੀਤੀ ਨਾ ਕਿ ਗੁਰੂ ਨਾਨਕ ਸਾਹਿਬ ਦਾ ਪੰਜਾ ਇਹ ਕੋਈ ਨਹੀਂ ਪੰਜਾ ਹੋ ਸਕਦਾ ਗੁਰਦਾਨਕ ਸਾਹਿਬ ਦਾ ਇਹ ਗੱਲ ਕਰ ਸਕਦੇ ਨੇ ਆ ਇਹ ਗਲਤ ਗੱਲਾਂ ਨੇ ਇਹ ਪੰਜਾਬ ਨੂੰ ਲੋਕਾਂ ਨੂੰ ਪੰਜਾਬ ਨੂੰ ਹੋ ਗਏ ਸਭ ਤੋਂ ਵੱਧ ਨੁਕਸਾਨ ਆਜ਼ਾਦੀ ਤੋਂ ਬਾਅਦ ਜਿਹੜਾ ਹੋਇਆ ਇਹਨਾਂ ਨੇ ਕਾਂਗਰਸ ਨੇ ਕੀਤਾ ਠੀਕ ਹੈ